ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਐਨੀਮਲ ਲੈ ਕੇ ਆਏ ਤੇ ਚਾਰ ਹੀ ਸੂਏ ਸਵਾਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ।
9851747348 ਬਾਈ।
ਠੀਕ ਹੈ ਵੀਰੇ, ਚਾਰ ਨਗ ਆ ਜੀ ਅੱਜ।
ਚਾਰ ਨਗ ਆ ਵੀਰੇ।
ਕਿੱਧਰੋਂ ਸ਼ੁਰੂ ਕਰਕੇ ਜੀ?
ਬਸ ਤੋਕੜ ਤੋਂ ਕਰ ਲਓ ਵੱਡੇ ਬਾਈ।
ਤੋਕੜ ਵੈੜ ਆ ਜੀ।
ਹਾਂਜੀ ਵੀਰੇ।
ਸੂਆ ਕਿੰਨਵਾਂ ਜੀ?
ਦੂਜੇ ਸੂਏ ਤੇ ਸੂਈ ਵੀ ਹੈ ਵੀਰੇ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਦੇ ਥੱਲੇ ਵੀਰੇ ਆਪਾਂ 9 ਕਿਲੋ ਚੋਕ ਲੈਣਾ, ਹੁਣ 8 ਕਿਲੋ ਦੋ ਟਾਈਮ ਚਵਾ ਕੇ ਦੇਵਾਂਗੇ।
ਜੋਕ ਕੇ ਲੈ ਜੇ ਕੋਈ ਵੀਰ।
ਹਾਂਜੀ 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 ਵੀਰੇ, ਸਾਰਾ ਕੁਝ ਓਕੇ ਵੀਰੇ।
ਠੀਕ ਹੈ, ਥਣਾਂ ਦੀ ਡਨ ਆ ਜੀ। AI ਵਗੈਰਾ ਹੋਈ ਹੈ ਜੀ?
ਵੀਰੇ ਯਾਰ ਮਾਲਕ ਦਾ ਕਹਿੰਦੇ 40 ਦਿਨਾਂ ਦੀ ਬਣੀ ਆ, ਪਰ ਆਪਾਂ ਖਾਲੀ ਆ ਲਈ ਆ ਤੇ ਖਾਲੀ ਵੀ ਦੇਣੀ ਆ। ਗਾਂ ਇਦੋਂ ਅੱਗੇ ਕਿਸਮਤ ਅਗਲੇ ਦੀ, ਹਨਾ ਬਾਈ।
ਤੋਰ ਕੇ ਦਿਖਾ। ਠੀਕ ਹੈ ਜੀ। ਜਰਸੀ 'ਚ ਪੈਂਦੀ ਹੈ ਜੀ, ਥੋੜਾ ਜਿਹਾ ਅੰਗ ਕ੍ਰੋਸ ਆ। ਦੁੱਧ ਠੀਕ ਹੈ ਵੀਰੇ, 9 ਕਿਲੋ ਜੋਕ ਕੇ ਲੈ ਜਾਓ ਜੀ, ਆਪਦਾ 8 ਹੀ ਮੰਨ ਕੇ ਆਇਓ।
ਠੰਡੀ ਸੀਲ ਬਥੇਰੀ ਆ ਬਾਈ। ਹਾਂ,
ਬਾਈ ਕਹਿੰਦਾ ਮੈਂ 9 ਚੋ ਕੇ ਲੈ ਕੇ ਆਇਆ। ਮਾਲਕਾਂ ਨੇ ਦੱਸਿਆ ਜ਼ਰੂਰ ਆ ਕਿ AI ਹੋਈ ਵੀ ਆ, ਪਰ ਬਾਈ ਕਹਿੰਦਾ ਆਪਾਂ ਖਾਲੀ ਲਈ ਆ ਤੇ ਖਾਲੀ ਦੇਣੀ ਆ। ਚੰਗੀ ਆ, ਗਰਮੀਆਂ ਦਾ ਤੋਹਫਾ, ਜਿਹਨੇ ਥੋੜੇ ਪੈਸੇ ਲਾਉਣੇ ਆ ਉਹਨਾਂ ਵਾਸਤੇ ਚੀਜ਼ ਮਾੜੀ ਵੀ ਨਹੀਂ। ਗਾਂਹ ਕਰਮ ਵਾਲੀ ਗੱਭਣ ਰਹਿ ਗਈ ਤਾਂ ਚਾਰ ਪੈਸੇ ਦੇਣ ਵਾਲੀ ਚੀਜ਼ ਹੈ ਜੀ। ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸੇ।
ਜਿਹੜੇ ਲੈਣੇ ਆ ਬਰਾੜ ਸਾਹਿਬ ਜੀ, ਅੱਗੇ ਨੂੰ ਆਫਰਾਂ ਹੀ ਕਰਨੀਆਂ ਜਿਵੇਂ ਤੂੰ ਪਿਛਲੀ ਵਾਰ ਕਰਾ ਕੇ ਗਿਆ।
ਲੈਣੇ ਯੈਸ ਨੋ ਆਫ। ਠੀਕ ਆ, ਪਿਛਲੀ ਵੀਡੀਓ ਦਾ ਕੀ ਰਿਸਪੌਂਸ ਰਿਹਾ?
ਬਹੁਤ ਵਧੀਆ ਬਾਈ ਜੀ, ਫੋਨ ਬਹੁਤ ਆਏ ਵੀਰੇ, ਬਸ ਘੰਟੇ ਚ ਮਾਲ ਸਾਰਾ ਸੇਲ ਕਰਤਾ ਜੀ ਆਪਾਂ, ਇੱਕ ਘੰਟੇ ਚ ਵੀਰੇ।
ਕਿੰਨੇ ਕੁ ਫੋਨ ਆ ਗਏ? ਇੱਕ ਘੰਟੇ 'ਚ? ਠੀਕ ਆ ਵੀਰੇ, ਤੇ ਇਹਦਾ ਛੋਟਾ ਜਿਹਾ ਆਪਾਂ
ਹਾਂਜੀ ਇਹ ਬਰਾੜ ਜੀ ਮੁੱਲ ਨਹੀਂ ਇਹਦਾ ਕਰਨਾ, ਆਪਾਂ ਦੇਣੀ ਹੀ ਆ ਇਹ 18,000 ਦੀ ਦੇ ਦਾਂਗੇ ਬਰਾੜ ਸਾਹਿਬ ਜੀ।
ਯੈਸ ਨੋ ਕੋਈ 15 ਵਾਲਾ ਫੋਨ ਨਾ ਲਾਵੇ।
ਜੈਸ ਨੋ, ਪਰ ਆਪਾਂ ਤਾਂ ਵੱਛੀ ਵੀ ਨਹੀਂ ਦੇਣੀ ਕਿਸੇ ਨੇ, ਨਾ ਲਾਵੇ ਯਾਰ। ਮੈਂ ਤਾਂ ਕਹਿੰਦਾ ਭਾਈ 17.5 ਵਾਲਾ ਵੀ ਨਾ ਲਾਵੇ ਯਾਰ, ਜਿਹਨੇ 100 ਰੁਪਇਆ ਛਡਾਉਣਾ ਉਹੀ ਫੋਨ ਲਾਵੇ ਮੇਰਾ ਵੀਰ ਯਾਰ।
ਠੀਕ ਹੈ ਜੀ, 18 ਹੀ ਲੈਣਾ। ਠੀਕ ਹੈ ਜੀ,
2 ਟਾਈਮ 3 ਟਾਈਮ 4 ਟਾਈਮ ਚੋ ਕੇ ਲੈ ਕੇ ਜਾਵੇ।
ਠੀਕ ਹੈ ਵੀਰੇ, ਠੀਕ।
ਠੀਕ ਆ ਵੀਰੇ, ਮਗਰੋਂ ਆਪਾਂ ਲਾਂਭਾ ਨਹੀਂ ਲੈਣਾ ਮੇਰਾ ਭਰਾ, ਹਨਾ ਵੀਰੇ।
ਮਗਰੋਂ ਨੇ ਲਾਂਬਾ ਲੈਣਾ। ਠੀਕ ਹੈ ਵੀਰੇ, 2 ਨੰਬਰ ਇਹਦਾ ਸੂਆ ਕਿੰਨਵਾਂ ਜੀ?
ਹਾਂਜੀ ਇਹ ਦੂਜਾ ਸੂਆ ਸੂਈ ਆ ਵੀਰੇ।
ਇਹ ਕਦੋਂ ਸੂਈ ਹੈ ਜੀ?
ਇਹ ਵੀਰੇ ਪਰਸੋਂ ਦੀ ਸੂਈ ਵੀ ਆ, ਮਗਰ ਵੱਛੀ ਆ ਵੀਰੇ, ਬਹੁਤ ਚੰਗੀ।
ਵੱਛੀ ਹੈ ਜੀ, ਵੱਛੀ ਖੜੀ ਕਰਦੀ, ਮਗਰ ਬੱਚਾ ਵੱਛੀ ਹੈ ਜੀ, ਪਰਸੋਂ ਦੀ ਸੂਈ ਹੈ।
ਹਾਂ ਪਤਾ
ਬਾਕੀ ਕੁਆਲਿਟੀ ਬੱਚੇ ਦੀ ਵੀ ਤੁਸੀਂ ਦੇਖ ਸਕਦੇ ਹੋ, ਜੀਰ ਡਨ ਹੈ ਜੀ।
ਜੇਰ ਦੀ ਓਕੇ ਵੀਰੇ,
ਕਿੰਨਾ ਦੁੱਧ ਆ ਕੇ ਬੋਲਾ ਕਿੰਨਾ ਤਿਆਰ ਆ?
ਬੌਲਾ ਹੀ ਮੰਨੋ ਹੁਣ ਤਾਂ ਜੀ। ਬੌਲਾ ਦੇ ਥੱਲੇ ਆਪਾਂ 11 ਕਿਲੋ ਚੋ ਕੇ ਦੇਵਾਂਗੇ ਭਰਾ।
ਜੋਕ ਕੇ ਦੇ ਦਾਂਗੇ।
ਹਾਂਜੀ ਹਾਂਜੀ ਵੀਰੇ, ਸਾਰਾ ਕੁਝ ਓਕੇ ਬਰਾੜ ਸਾਹਿਬ, ਫੁੱਲ ਗਾਰੰਟੀ ਹੈ ਬਰਾੜ ਜੀ।
ਥਣਾਂ ਦੀ ਡਨ ਹੈ ਜੀ, ਬਾਹਰ ਪਿੱਛੇ ਦੀ ਗਰੰਟੀ ਆ। ਤੋਰ ਕੇ ਦਿਖਾ ਦੀ ਵੀਰੇ। ਅੰਗ ਇਹ ਵੀ ਕ੍ਰੋਸ ਆ ਜਾਂਦਾ ਜੀ, ਪਰਸੋਂ ਦੀ ਸੂਈ ਆ, ਬੱਚਾ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਹੈ ਜੀ। 11 ਕਿਲੋ ਬੌਲੀ ਅੱਜ ਬਾਈ ਦੇ ਘਰੇ ਜੋਕ ਕੇ ਲੈ ਜਿਓ। 2 ਟਾਈਮ 4 ਟਾਈਮ 6 ਟਾਈਮ ਚਵਾਈ ਕਰ ਸਕਦਾ ਜੀ ਕੋਈ ਵੀਰ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ, ਸੋਹਣਾ ਫਿਟਨੈਸ ਵਾਲਾ ਹਵਾਨਾ ਥਣ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ। ਬਾਕੀ ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ ਜੀ, ਘੱਟ ਸੇਵਾ ਵਾਲੇ ਘਰੋਂ ਆਈ ਥੋੜੀ ਜਿਹੀ ਹੈ ਨਾ ਬਾਈ,
ਬਸ ਵੀਰੇ, ਬਾਕੀ ਅੱਜ ਪਸ਼ੂ ਨਾ ਸੂ ਕੇ ਤਹਿ ਜੀ ਮਾਰ ਜਾਂਦਾ ਬਰਾੜ ਸਾਹਿਬ ਜੀ।
ਤੈ ਜੀ ਮਾਰਾ ਹੀ ਖੜਾ ਬਾਕੀ।
ਹਾਂ ਬਾਕੀ ਮਾਲ ਅੱਜ ਆਇਆ ਹੀ ਆ ਵੀਰੇ, ਹਨਾ
ਠੀਕ ਆ, ਥੋੜੀ ਜਿਹੀ ਸੇਵਾ ਵੱਧ ਜੇ ਤਾਂ ਨਾਲੇ ਰਾਜੀ ਹੋ ਜੂਗੀ ਉਹ ਤੇ ਨਾਲੇ ਦੁੱਧ ਵੱਧ ਜੂ।
ਵੀਰੇ। ਦੁੱਧ ਇਹਨੇ 15 ਕਿਲੋ ਆਰਾਮਦਾਰੀ ਨਾਲ ਦੇਈ ਜਾਣਾ ਭਰਾ।
ਇੱਕ ਗਰਮੀ ਆ, ਔਖਾ ਪਸ਼ੂਆਂ
ਬਾਕੀ ਹਾਂ ਬਿਲਕੁਲ ਜੀ, ਠੰਡੀ ਧੀਰੀ ਆ, ਕੋਈ ਇਹੋ ਜਿਹੀ ਗੱਲ ਨਹੀਂ ਕੋਈ ਅਗਲਾ ਕਹੇ ਗਰਮ ਆ ਲੈ।
ਠੀਕ ਹੈ ਵੀਰੇ।
ਠੀਕ ਹੈ ਵੀਰੇ।
ਤੇ ਇਹਦੀ ਡਿਮਾਂਡ ਜੀ?
ਬਰਾੜ ਸਾਹਿਬ ਆਪਾਂ ਮੁੱਲ ਨਹੀਂ ਕਰਨੇ, ਆਪਾਂ ਦੇਣ ਵਾਲੇ ਮੁੱਲ ਕਰਨੇ ਇਹਨਾਂ ਦੇ।
ਹਾਂਜੀ, ਕਿੰਨਾ?
ਇਹ ਆਪਾਂ ਦੇ ਦੇਣੀ ਆ 45,500 ਦੀ।
ਆਫਰ ਹੀ ਆ?
ਆਫਰ ਹੀ ਆ ਜੀ।
ਹੋ ਜੂ ਮਾਨਤਾਨ?
ਕਹਿ ਦੇਂਗੇ ਤਾਂ ਜ਼ਰੂਰ ਕਰਾ ਦਾਂਗੇ। ਤੇਰਾ ਕੋਈ ਕਹਿ ਦੇ ਵੀ ਜਿਵੇਂ ਤੇਰਾ ਕਹਦੇ ਗੱਬਰ ਤੋਕੜ ਦਾ ਬਾਈ ਨੇ, ਬਾਈ ਬਰਾੜ ਤੋਂ ਘੁਆ ਦੀ, ਆਪਾਂ 2000 ਰੁਪਏ ਉਦੋਂ ਮੈਂ ਜਦੋਂ ਬਰਾੜ ਦਾ ਨਾਲ ਆਪਾਂ 2000 ਛੱਡਤਾ ਬਾਈ।
ਠੀਕ ਆ, ਉਹ ਲੈਣਾ ਮੇਰਾ ਨਾਂ ਲੈ ਜੇ ਕੋਈ।
ਉਹ ਲੈ ਤਾਂ ਫਿਰ ਉਹ ਗੱਲ ਵੱਖਰੀ ਆ, ਗੱਲ ਕਰਕੇ ਦੇਵਾਂਗੇ।
ਹੋਰ ਨਾ ਮੇਰਾ ਨਾਂ ਲੈ ਕੇ ਕੋਈ ਉਧਾਰ ਲੈ ਜੇ, ਬਾਅਦ ਚ ਕਹੇ ਤੂੰ ਕੌਣ ਤੇ ਮੈਂ ਕੌਣ।
ਉਹ ਫਿਰ ਤੂੰ ਬੈਠਾ ਤੇ ਤੇਰੇ ਨਾਂ ਤੇ ਦੇਣੀਆਂ ਭਾਰੀ, ਤੂੰ ਸਾਰੀਆਂ ਕਹਦੇ ਆ ਬੰਦੇ ਨੂੰ ਦੇ ਦੇ, ਸਾਰੀਆਂ ਦੇ ਦਿਆਂਗੇ, ਪੈਸੇ ਨਹੀਂ ਪੁੱਛਦੇ।
ਠੀਕ ਆ,
ਹਾਂ, ਤੇਰੇ ਮੂਹਰੇ ਨਹੀਂ ਜੀ।
ਠੀਕ ਆ ਵੀਰੇ, ਠੀਕ ਹੈ ਜੀ।
ਹਾਂ ਵੀਰੇ,
3 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ।
ਇਹ ਕਦੋਂ ਸੂਈ ਹੈ ਜੀ?
ਇਹ ਸੂਈ ਆ ਵੀਰੇ, ਮੰਨ ਕੇ ਚਲੋ ਪਰਸੋਂ ਨੂੰ ਇਹ ਸੂਈ ਵੀ ਆ।
ਬੱਚਾ ਜੀ?
ਬੱਚਾ ਵੀਰੇ ਨਾੜੂਆ ਨਾਲ ਆ ਬੱਚੇ ਦਾ।
ਸਾਹੀਵਾਲ ਬੱਚਾ ਆ ਗਿਆ ਹਨਾ।
ਹਾਂ ਵੀਰੇ,
ਚਲੋ ਸੀਮਨ ਚੰਗਾ ਸੀਗਾ, ਮੇਲ ਕਾਫ ਆ ਗਿਆ ਜੀ।
ਹਾਂ ਪਰ ਬੱਚਾ ਦੇ ਗਈ
ਜੇਰ ਦੀ ਡਨ ਆ ਜੀ।
ਸਾਰਾ ਕੁਝ ਓਕੇ ਵੀਰੇ।
ਕਿੰਨਾ ਬੋਲਾ ਤਿਆਰ ਆ?
ਬੋਲਾ ਵੀਰੇ 14 ਕਿਲੋ ਦੇਵਾਂਗੇ ਦੋ ਟਾਈਮ ਚਵਾ ਕੇ ਜੋ ਕੇ ਵੀਰੇ, ਸਾਰਾ ਕੁਝ ਓਕੇ, ਪੂਰ ਚਿੱਟਾ ਥਣ, ਘੱਟ ਵੱਧ ਦੀ ਗਾਰੰਟੀ ਹੋਊਗੀ ਬਰਾੜ ਸਾਹਿਬ।
ਜੋਕ ਕੇ ਦੇ ਦਾਂਗੇ। ਥਣਾਂ ਦੀ ਡਨ ਆ ਜੀ। ਠੀਕ ਹੈ ਵੀਰੇ, ਤੋੜ ਕੇ ਦਿਖਾ ਦਿਓ ਜੀ।
ਹਾਂ, ਤੇ ਨਾਲੇ ਦੰਦਾਂ 'ਚ ਹੀ ਆ ਬੱਚੀ, ਹਜੇ ਛਿੱਕ ਦੇ ਦੰਦ ਚੱਕਦੀ ਆ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਜੀ।
ਠੀਕ ਆ ਵੀਰੇ, ਕਹਿਣ ਦੀਆਂ ਗੱਲਾਂ ਨਹੀਂ, ਕੋਈ ਵੀਰ ਭਰਾ ਦੇ ਹੱਥ ਗਾਰੰਟੀ, ਜਿਹੜੀ ਗੱਲ ਕਹਿਤੀ ਯਾਰ ਉਹ ਨਿਕਲੂਗੀ।
ਗਾਰੰਟੀ ਹੋਊਗੀ। ਠੀਕ ਆ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ ਜੀ, ਬੱਚਾ ਮਗਰ ਮੇਲ ਕਾਫ ਆ, ਜੇਰ ਦੀ ਡੰਨ, 14 ਕਿਲੋ ਬੋਲਾ ਬਾਈ ਕਹਿੰਦਾ ਮੇਰੇ ਘਰੇ ਜੋਕ ਕੇ ਲੈ ਜੇ ਕੋਈ ਵੀਰ। ਭਲਾ ਪਾਈ ਫਿਰਦੀ ਸਾਰੀਆਂ ਮਈਆਂ ਹੈਗੀਆਂ, ਇੱਕ ਸਾਈਡ ਪਾਈ ਫਿਰਦੀ ਆ।
ਭਲਾ ਪਈ ਇੱਕ ਸਾਈਡ ਪਾਈ ਫਿਰਦੀ ਵੀਰੇ। ਹਾਂ ਹਾਂਜੀ ਹਾਂਜੀ ਹਾਂਜੀ,
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਗਰਮੀਆਂ ਦਾ ਵੀਰੇ ਤੋਹਫਾ, ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ ਤੇ ਫੈਟ ਆਊਗੀ ਚੰਗੀ ਚੰਗੀ ਆ।
ਚੰਗੀ ਠੰਡੀ ਵੀਰੇ, ਪੂਰੀ ਠੰਡੀ।
ਠੀਕ ਹੈ ਵੀਰੇ,
ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਪਰ ਆਪਾਂ ਤਾਂ ਕਹਿੰਦੇ ਜਿਹੜੇ ਵੀਰ ਭਰਾ ਨੇ ਪੈਸੇ ਲਾਉਣੇ ਆ ਆਪਦੀ ਦੋ ਟਾਈਮ ਤਸੱਲੀ ਕਰਕੇ ਲੈ ਕੇ ਜਾਵੇ ਯਾਰ ਵੀਰੇ, ਕਿ ਨਹੀਂ ਵੀਰੇ?
ਠੀਕ ਹੈ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਤੇ ਇਹਦੀ ਡਿਮਾਂਡ ਜੀ?
ਹਾਂਜੀ ਬਰਾੜ ਸਾਹਿਬ ਜੀ। ਹਾਂਜੀ, ਡਿਮਾਂਡ ਨਹੀਂ, ਮੁੱਲ ਨਹੀਂ ਬਰਾੜ ਸਾਹਿਬ ਕਰਨੀ, ਇਹ ਆਪਾਂ 55,500 ਦੀ ਦੇਣੀ ਆ ਵੀਰੇ।
ਇਹਦੀ ਡਿਮਾਂਡ ਹੋ ਜੂ ਲੈਸ ਜੀ?
ਯਾਰ ਕਹਿ ਦੇ ਤੂੰ ਕਰ ਦਿੰਨੇ ਭਰਾ।
ਠੀਕ, 55,500 ਚੋਂ ਬਾਈ ਕਹਿੰਦਾ ਲੈਸ ਹੋ ਜੂ। ਆ ਇੱਕ ਇਹਦੇ ਟੈਮਕਣਾ ਜਾਂ ਮੈਂ ਤਾਂ ਦੇਖਿਆ ਹੀ ਹੁਣ, ਇਹ ਤਾਂ ਨਹੀਂ ਚੱਲਦਾ ਵੀਰੇ।
ਨਹੀਂ ਨਹੀਂ ਬਰਾੜ ਸਾਹਿਬ ਜੀ, ਜਿਹੜੀ ਚੀਜ਼ ਵਿੱਚ ਹੋਊਗੀ ਉਹ ਦੱਸੀ ਜਾਊਗੀ, ਲੁਕੋਈ ਨਹੀਂ ਜਾਣੀ ਚੀਜ਼ ਕੋਈ ਵੀ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ।
ਠੀਕ ਹੈ ਵੀਰੇ।
ਉਹ ਮੈਸ ਹੋ ਗਿਆ ਸੀਗਾ ਪਰ।
ਹਾਂ ਨਹੀਂ ਕੋਈ ਗੱਲ ਨਹੀਂ ਵੱਡੇ, ਚਲੋ ਸ਼ਾਬਾਸ਼ ਤੁਸੀਂ ਆਪ ਦੱਸਤਾ, ਵੈਸੇ ਸਾਡੇ ਵੀ ਨਹੀਂ ਧਿਆਨ ਚ ਆਇਆ।
ਠੀਕ ਹੈ,
ਵੈਸੇ ਜੇ ਕੋਈ ਹੁੰਦੀ ਉਹਨੀ ਚੁੰਨੀ ਕੀ ਆਪਾਂ ਵੀਰੇ ਦੱਸ ਦੇਣਾ ਜੀ ਬਰਾੜ ਸਾਹਿਬ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ ਵੀਰੇ,
ਤੇ ਅੱਗੇ ਨਗ ਆ ਗਿਆ ਵੀਰੇ 4 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀਰੇ ਕੋਈ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ, ਇਹਦੇ ਕੋਲ ਤਾਂ ਦੁੱਧ ਹਾਜ਼ਰ ਆ, ਦੁੱਧ ਦੇਵਾਂਗੇ ਆਪਾਂ।
ਠੀਕ ਹੈ ਜੀ। ਕਦੋਂ ਸੂਈ ਹੈ ਇਹ?
ਉਹ ਸੂਈ ਨੂੰ ਵੀਰੇ ਉਹ ਵੱਛਾ ਖੜਾ ਇੱਧਰ ਖੇਲ ਦੇ ਮੂਹਰਲੇ ਪਾਸੇ, ਆਹ ਤਾਂ ਘਰ ਵਾਲੀ ਗਾਂ ਦਾ ਵੱਛਾ, ਉਹ ਜਿਹੜਾ ਵੱਛਾ ਖੜਾ ਵਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਉਹਨੂੰ ਕੋਈ ਆਪਣਾ ਦੋਵਾਂ ਦੀ ਮੰਨ ਲੈ, ਤਿੰਨਾਂ ਦੀ ਮੰਨ ਲੈ, ਢਾਈਆਂ ਦੀ ਮੰਨ ਲੈ, ਤੇ ਪੰਜ ਛੀਆਂ ਦੀ ਮੰਨ ਲੈ, ਯਾਰ ਆਪਾਂ ਦੁੱਧ ਦੇਣਾ।
ਕਿੰਨਾ ਦੁੱਧ ਤਿਆਰ ਆ?
ਦੁੱਧ ਇਹਦਾ ਤਾਂ ਦੇਵਾਂਗੇ ਆਪਾਂ 12 ਕਿਲੋ, ਚੋ ਕੇ ਦਾ 14 ਕਿਲੋ ਲਿਆਏ ਆ, 2 ਕਿਲੋ ਆਪਾਂ ਪਹਿਲਾਂ ਹੀ ਕਢਾ ਦਿੰਨੇ ਵੱਡੇ ਭਰਾ ਜੀ, ਸਾਰਾ ਕੁਝ ਓਕੇ।
ਜੋ ਕਿ ਠੀਕ ਹੈ। ਥਣਾਂ ਦੀ ਡਨ ਹੈ ਜੀ। ਤੋੜ ਕੇ ਦਿਖਾ ਦੇ ਵੀਰੇ। ਸੂਆ ਬਾਈ ਦੱਸਦਾ ਕਿ ਇਹ ਵੀ ਜਿਹੜਾ ਮਰਜ਼ੀ ਮੰਨ ਲਓ ਜੀ, ਆ ਬੱਚਾ ਤੁਹਾਡੇ ਸਾਹਮਣੇ ਆ, ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲਿਓ ਜੀ।
ਬਾਕੀ ਬੈੜ ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਹੈ ਜੀ, ਦੇਖ ਸਕਦੇ ਹੋ। ਵਜਨ ਵਜੂਦ ਵੀ ਚੰਗਾ, ਥਣਾਂ ਦਾ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋੜ ਸ਼ਾਂਖ ਭੋਰਾ ਵੀ ਨੇ, ਰੰਗ ਪ੍ਰਿੰਟ ਜਾਤ ਬਰੀਡ ਦੀ ਵੀ ਕਰਮ ਵਾਲੀ ਚੰਗੀ ਆ, ਵਜਨ ਚੰਗਾ ਜੀ। ਬਾਕੀ ਸੂਆ ਦੂਜਾ ਜਾਂ ਤੀਜਾ ਹੀ ਹੋਊਗੀ। ਬੱਚਾ ਮਗਰ ਵੱਛਾ, 12 ਕਿਲੋ ਜੋਖ ਕੇ ਲੈ ਜਾਓ, ਦੁੱਧ 14 ਹੀ ਆ, 12 ਮੰਨ ਕੇ ਆ ਜਾਓ। ਤੇ ਇਹਦੀ ਡਿਮਾਂਡ ਜੀ?
ਬਰਾੜ ਸਾਹਿਬ, ਮੁੱਲ ਨਹੀਂ ਕਰਨਾ ਇਹਦੀ, ਆਪਾਂ ਦੇਣੀ ਹੀ ਆ ਇਹ ਦੇਣੀ 31,500 ਦੀ।
ਠੀਕ ਆ।
ਠੀਕ ਆ ਵੀਰੇ।
ਠੀਕ ਹੈ ਜੀ।
ਹਾਂ ਵੀਰੇ।
ਇਹ ਬਾਈ ਕਹਿੰਦਾ ਦੇਵਾਂਗੇ 31,500 ਰੁਪਏ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਬਿਲਕੁਲ ਜੀ।
ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।